ਦੋ ਤੋਂ ਤਿੰਨ ਵਜੇ ਬਹੁਤਾ ਬਦਲਾਅ ਆਉਂਦਾ ਪੂਰੀ ਸ੍ਰਿਸ਼ਟੀ ਦੇ ਵਿੱਚ। ਜਿਹੜਾ ਦੋ ਤੋਂ ਤਿੰਨ ਮੂਲ ਮੰਤਰ ਜਪਦਾ ਨਾ, ਜੋ ਉਹਦੇ ਮਨ ਦੇ ਵਿੱਚ ਇੱਛਾ ਆ ਗਈ, ਜਿੰਨੀਆਂ ਵੀ ਸ੍ਰਿਸ਼ਟੀ ਦੀਆਂ ਤਾਕਤਾਂ ਉਹ ਉਹਨੂੰ ਪੂਰਾ ਕਰਨ ਚ ਲਾ ਦਿੰਦੀਆਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਬ੍ਰਹਮ ਗਿਆਨ ਹੈ, ਇਹ ਕਿਤਾਬਾਂ 'ਚ ਨਹੀਂ ਮਿਲਦਾ। ਜੇ ਦੋ ਵਜੇ ਆਪਾਂ ਮੂਲ ਮੰਤਰ ਕਰਨ ਬੈਠਾਂਗੇ, ਜੇ ਤਿੰਨ ਵਜੇ ਤੱਕ ਕਿਤੇ ਦੋ ਘੜੀਆਂ ਉਸ ਵੇਲੇ ਦੋ ਤੋਂ ਤਿੰਨ, ਕਿਉਂ ਦੋ ਵਜੇ ਗੁਰੂ ਨਾਨਕ ਸਾਹਿਬ ਹੱਟੀ ਖੋਲ ਕੇ ਬਹਿੰਦੇ। ਅੰਮ੍ਰਿਤ ਵੇਲੇ ਮਾਤਾ ਤ੍ਰਿਪਤਾ ਕਹਿੰਦੀ, ਪੁੱਤਰ ਤੂੰ ਹੱਟੀ ਕਦੋਂ ਖੋਲਦਾ, ਮੈਂ ਤਾਂ ਕਿਤੇ ਵੇਖੀ ਨਹੀਂ। ਮਾਤਾ ਤ੍ਰਿਪਤਾ ਨੂੰ ਕਹਿਣ ਲੱਗੇ ਗੁਰੂ ਨਾਨਕ ਸਾਹਿਬ, ਮਾਤਾ ਭੋਲੀਏ ਮਾਤਾ, ਮੈਂ ਦੋ ਵਜੇ।